ਤਾਂ ਅੱਜ ਚਰਚਾ ਹੋਣੀ ਹੈ। ਕੱਲ ਬਿੱਲ ਜਿਹੜਾ ਹੈ ਉਹ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਪੇਸ਼ ਹੋਇਆ।
ਬੇਅਦਬੀ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨਵਾਂ ਬਿੱਲ ਲੈ ਕੇ ਆਈ ਹੈ, ਸੋ ਅੱਜ
ਐਲਓਪੀ ਕਹਿੰਦੇ ਕਿ ਸਾਨੂੰ ਸਮਾਂ ਚਾਹੀਦਾ, ਅੜਤਾਲੀ ਘੰਟੇ ਘੱਟੋ ਘੱਟ ਪਹਿਲਾਂ ਸਾਨੂੰ ਸਮਾਂ ਦੇਣਾ ਚਾਹੀਦਾ ਸੀ, ਪਰ ਫਿਰ ਵੀ ਸਾਨੂੰ ਇੱਕ ਦਿਨ ਦਾ ਸਮਾਂ ਦਿੱਤਾ ਜਾਵੇ, ਅਸੀਂ ਇਸ ਤੇ ਚਰਚਾ ਕਰਾਂਗੇ। ਮੇਰੇ ਨਾਲ sukhwinder kotli ਜੀ ਹੈ।
ਬੇਅਦਬੀ ਦਾ ਬਿੱਲ ਸਰਕਾਰ ਲੈ ਕੇ ਆਈ ਹੈ।
ਦੇਖੋ, ਬੇਅਦਬੀਆਂ ਦੇ ਬਿੱਲ ਦੇ ਉੱਤੇ ਅਸੀਂ ਬਿਲਕੁਲ ਸਰਕਾਰ ਦੇ ਨਾਲ ਹਮਾਇਤ ਕਰਨ ਵਾਸਤੇ ਤਿਆਰ ਨਹੀਂ, ਅਸੀਂ ਹਮਾਇਤ ਕਰ ਰਹੇ ਹਾਂ। ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਅਜਿਹੇ ਬਿੱਲ ਪਹਿਲਾਂ ਵੀ ਆਏ ਨੇ। ਜਦੋਂ ਵੀਹ ਸੌ ਸੋਲਾਂ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਸੀ, ਬਿੱਲ ਉਸ ਵੇਲੇ ਵੀ ਆਇਆ ਕਿ ਦੋ ਸੌ ਪਚਾਨਵੇਂ ਨੂੰ ਅਮੈਂਡ ਕਰਕੇ ਜਿਹੜਾ ਡਬਲ ਏ ਬਣਾ ਕੇ ਲਿਆਓ, ਲੇਕਿਨ ਉਹ ਮਾਮਲਾ ਰਾਸ਼ਟਰਪਤੀ ਦੇ ਕੋਲ ਚਲੇ ਗਿਆ, ਉਹਨਾਂ ਨੇ ਸਕਰੀਨਿੰਗ ਕਮੇਟੀ ਕੋਲ ਚਲੇ ਗਿਆ, ਮਾਮਲਾ ਤਾਂ ਉੱਥੇ ਦਾ ਉੱਥੇ ਰਹਿ ਗਿਆ। ਲੇਕਿਨ ਕੈਪਟਨ ਅਮਰਿੰਦਰ ਦੀ ਸਰਕਾਰ ਆਈ, ਅਸੀਂ ਉਦੋਂ ਉਦੋਂ ਪਾਸ ਕਰਕੇ ਅਮੈਂਡ ਕਰਕੇ ਉਹਨਾਂ ਧਾਰਾਵਾਂ ਦੇ ਅੰਦਰ ਜਿਹੜਾ ਉਹ ਅਸੀਂ ਉੱਥੇ ਭੇਜਿਆ, ਲੇਕਿਨ ਅੱਜ ਉਹ ਵੀ ਮਾਮਲਾ ਪੈਂਡਿੰਗ ਉੱਥੇ ਦਾ ਉੱਥੇ, ਕਿਉਂਕਿ ਇਹ ਜਿਹੜੀ ਤਾਕਤ ਹੈ ਇਸ ਕਾਨੂੰਨ ਦੇ ਅੰਦਰ ਅਮੈਂਡ ਕਰਨ ਦੀ ਜਾਂ ਉਹਨੂੰ ਚੇਂਜ ਕਰਨ ਦੀ, ਉਹ ਕੇਂਦਰ ਸਰਕਾਰ ਦੇ ਕੋਲ ਹੈ, ਹੋਮ ਮਿਨਿਸਟਰ ਦੇ ਕੋਲ ਹੈ ਔਰ ਪਾਰਲੀਮੈਂਟ ਦੇ ਜਿਹੜੀ ਕੋਲ ਜਿਹੜੀ ਕੋਲ ਹੈ। ਹੁਣ ਇਹ ਇਹ ਵੀ ਅਸੀਂ ਕਾਨੂੰਨ ਲੈ ਕੇ ਜਾ ਰਹੇ ਹਾਂ ਸਰਕਾਰ ਪੱਖ ਦੇ ਉੱਤੋਂ, ਲੇਕਿਨ ਕਾਨੂੰਨ ਜਿਹੜਾ ਲੈ ਕੇ ਆ ਰਹੇ ਉਹਦੇ ਨਾਲ ਇਹ ਲਿਖਿਆ ਗਿਆ ਕਿ ਇਹ ਬਿੱਲ ਪਾਸ ਕਰਨ ਤੋਂ ਬਾਅਦ ਸਕਰੀਨਿੰਗ ਕਮੇਟੀ ਨੂੰ ਭੇਜ ਦਿੱਤਾ ਜਾਵੇ। ਫਿਰ ਗੱਲ ਤਾਂ ਮਾਮਲਾ ਫਿਰ ਉੱਥੇ ਦਾ ਉੱਥੇ ਹੀ ਰਹਿ ਗਿਆ। ਹਾਂ, ਤੁਸੀਂ ਕਿਹਾ ਸੀ ਕਿ ਚਾਰ ਮਹੀਨੇ 'ਚ ਅਸੀਂ ਸਜ਼ਾ ਦਾਂਗੇ, ਲੇਕਿਨ ਬਹੁਤ ਲੰਬਾ ਸਮਾਂ ਬੀਤ ਗਿਆ, ਲੇਕਿਨ ਅੱਜ ਵੀ ਇਹ ਜਾਏਗਾ ਬਿੱਲ ਫਿਰ ਉੱਥੇ ਉੱਥੇ ਦੀ ਕਹਾਣੀ। ਹੁਣ ਮੈਂ ਜੇ ਗੱਲ ਲੰਬੀ ਨਾ ਕਰਾਂ ਤੇ ਗੱਲ ਉੱਥੇ ਦੀ ਉੱਥੇ ਖੜੀ ਰਹਿ ਜਾਏਗੀ। ਆਖਰ ਜੋ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਚਾਰ ਮਹੀਨੇ ਦੇ ਅੰਦਰ ਜਿਹੜਾ ਬੇਅਦਬੀਆਂ ਦੇ ਮਾਮਲਿਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਸਾਢੇ ਤਿੰਨ ਸਾਲ ਦਾ ਸਮਾਂ ਕਿਉਂ ਇੰਤਜ਼ਾਰ ਕੀਤਾ ਗਿਆ?
ਚਾਹੀਦਾ ਕੀ ਸੀ? ਤੁਸੀਂ ਕੀ ਕੀ ਸੁਝਾਅ, ਤੁਹਾਡਾ ਸੁਝਾਅ ਕੀ ਹੈ ਪਾਰਟੀ ਦੇ ਵੱਲੋਂ, ਕੀ ਹੋਣਾ ਚਾਹੀਦਾ?
ਮੈਂ ਕਹਿੰਨਾ ਮੈਂ ਤਾਂ ਕਹਿੰਨਾ ਜੋ ਵੀ ਉਹ ਲੈ ਕੇ ਆਏ ਆ ਵੀ ਸਖਤ ਸਜ਼ਾਵਾਂ, ਮਤਲਬ ਜਾਣੀ ਉਮਰ ਕੈਦ ਤੱਕ ਦੀ ਜਿਹੜੀ ਪਨਿਸ਼ਮੈਂਟ ਹੈ, ਅਸੀਂ ਤਾਂ ਕਹਿ ਰਹੇ ਹਾਂ। ਆਖਰ ਇਹਦਾ ਨਤੀਜਾ ਕੀ ਹੋਏਗਾ, ਸਵਾਲ ਅੱਜ ਇਹ ਖੜਾ ਹੈ।
ਕੋਟਲੀ ਸਾਹਿਬ, ਹੋ ਸਕਦਾ ਕਿ ਬਿੱਲ ਸਕਰੀਨਿੰਗ ਕਮੇਟੀ ਕੋਲ ਜਾਵੇ, ਪੰਜ ਤੋਂ ਛੇ ਮਹੀਨੇ ਦਾ ਸਮਾਂ ਜਿਹੜਾ ਦਿੱਤਾ ਜਾ ਸਕਦਾ ਹੈ, ਜੋ ਖਬਰਾਂ ਆ ਰਹੀਆਂ ਨੇ। ਤੇ ਨਾਲ ਨਾਲ ਇਹ ਵੀ ਗੱਲ ਇੱਥੇ ਆਈ ਹੈ ਕਿ ਵੱਖ-ਵੱਖ ਧਾਰਮਿਕ ਸੰਸਥਾਵਾਂ ਤੋਂ ਵੀ ਰਾਏ ਮਸ਼ਵਰਾ ਲੈਣਾ, ਤੇ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਸਮਾਂ ਦੇਣ ਦੇ ਹੱਕ 'ਚ ਹੋ ਜਾਂ ਨਹੀਂ?
ਨਹੀਂ ਨਹੀਂ, ਮੈਂ ਕਹਿੰਦਾ ਜੇ ਚਲੋ ਸਮਾਂ ਦੇ ਕੇ ਵੀ ਜੇ ਕਿਤੇ ਸਮੇਂ ਤੋਂ ਪਹਿਲਾਂ ਇਹ ਸਰਕਾਰ ਨੇ ਜੋ ਵਾਅਦਾ ਕਰ ਦਿੱਤਾ ਸੀਗਾ ਤੇ ਇਹ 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 ਜੇ ਕਰ ਜਾਣ ਤਾਂ ਮੈਂ ਕਹਿੰਦਾ ਚੰਗੀ ਗੱਲ ਹੈ। ਲੇਕਿਨ ਇਹ ਆ ਕਿ ਇਸ ਮਾਮਲੇ ਨੂੰ ਪਹਿਲਾਂ ਵੀ ਰਾਸ਼ਟਰਪਤੀ ਨੇ, ਦੇਖੋ ਮੈਂ ਬੜੀ ਰਿਕਾਰਡੇਬਲ ਗੱਲ ਕਰ ਰਿਹਾ, ਉਹਨਾਂ ਨੇ ਕਿਹਾ ਸੀਗਾ ਕਿ ਧਰਮ ਦੀ ਆਸਥਾ ਦੇ ਅੰਦਰ ਇਹ ਸੈਕੂਲਰ ਦੇਸ਼ ਹੈ, ਜੋ ਮੈਂ ਅੱਜ ਔਨ ਰਿਕਾਰਡ ਜਿਹੜਾ ਸੀਗਾ ਉਹ ਸਰਚ ਕੀਤਾ ਕਿ ਇਹਦੇ ਅੰਦਰ ਕੋਈ ਜੋ ਜੋ ਆਇਆ ਸੀਗਾ, ਤੇ ਫਿਰ ਹੁਣ ਜਦੋਂ ਰਾਸ਼ਟਰਪਤੀ ਜੀ ਦੇ ਕੋਲ ਜਾਏਗਾ ਤੇ ਰਾਸ਼ਟਰਪਤੀ ਜੀ ਤਾਂ ਉਹ
ਦੋ ਹਜ਼ਾਰ ਸੋਲਾਂ ਦੇ ਵਿੱਚ ਜੋ ਆਇਆ ਨਹੀਂ, ਪਰ ਜੇ ਜੇ ਅਮੈਂਡਮੈਂਟ ਵੀ ਹੋਈਆਂ ਨੇ, ਉਹ ਸੋਲਾਂ ਵਾਲੀ ਅਮੈਂਡਮੈਂਟ ਵੀ ਹੋਈ ਹੋਊਗੀ, ਅਠਾਰਾਂ ਵਾਲੀ ਵੀ ਹੋਈ ਹੋਊ, ਕਿਉਂਕਿ ਅਠਾਰਾਂ ਦੇ ਅਠਾਰਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਸਜ਼ਾ ਬਹੁਤ ਜ਼ਿਆਦਾ ਮੰਗ ਰਹੇ ਹੋ ਤੁਸੀਂ, ਇੰਨੀ ਸਜ਼ਾ ਨਹੀਂ ਚਾਹੀਦੀ, ਘੱਟੋ ਘੱਟ ਦਸ ਸਾਲ।
ਨੋ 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 ਮੈਂ ਮੈਂ ਕਹਿੰਦਾ ਵੀ ਜਿੰਨੀ ਨਿਰਧਾਰਤ ਹੁੰਦੀ ਫਿਰ ਉਹ ਕਰ ਦਿੰਦੇ, ਜੇ ਜੇ ਉਹਦੇ 'ਚ ਕੋਈ ਘਟਾਉਣਾ ਸੀ ਤਾਂ ਫਿਰ ਉਹ ਕਰ ਦਿੰਦੇ, ਲੇਕਿਨ ਉਹਨਾਂ ਨੇ ਕੀਤਾ ਨਹੀਂ। ਉਹੀ ਮਾਮਲਾ ਮੈਂ ਕਹਿ ਰਿਹਾ ਕਿ ਸਰਕਾਰ ਇਹਦੇ ਉੱਤੇ ਪੋਲੀਟੀਕਲ ਇਨੀਸ਼ੀਏਟਿਵ ਲੈ ਕੇ ਇਹਦਾ ਉਹ ਤਰੀਕੇ ਦਾ ਮਾਈਲੇਜ ਲੈਣੀ ਚਾਹੁੰਦੀ ਹੈ। ਸਾਢੇ ਤਿੰਨ ਸਾਲ ਦਾ ਸਮਾਂ ਕਿਉਂ ਲੱਗਾ? ਚਲੋ ਆਪਾਂ ਉਸ ਗੱਲ ਨੂੰ ਛੱਡ ਦਿੰਨੇ ਆ। ਸਰਕਾਰ ਗੰਭੀਰ ਹੋਵੇ, ਸੀਐਮ ਸਾਹਿਬ ਅੱਜ ਪਾਸ ਕਰਕੇ ਚੱਲਣ, ਸਵੇਰ ਨੂੰ ਰਾਸ਼ਟਰਪਤੀ ਦੇ ਕੋਲ ਜਾਣ, ਗਵਰਨਰ ਸਾਹਿਬ ਦੇ ਕੋਲ ਜਾਣ, ਧਰਨਾ ਪ੍ਰਦਰਸ਼ਨ ਮੁਜ਼ਾਹਰਾ ਕਰਨਾ ਪਵੇ, ਸਾਡੀ ਪਾਰਟੀ ਉਹਨਾਂ ਦਾ ਇਸ ਮਾਮਲੇ ਦੇ ਅੰਦਰ ਸਾਥ ਦੇਗੀ, ਪਰ ਸਾਫ਼ ਨੀਅਤ ਦੇ ਨਾਲ ਜਿਹੜਾ ਇਹ ਮਾਮਲੇ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ।
ਐਲਓਪੀ ਸਾਹਿਬ ਨੇ ਕਿਹਾ ਐਲਓਪੀ ਸਾਹਿਬ ਨੇ ਕਿਹਾ ਸੀ ਕਿ ਤਿਆਰੀ ਕਰਕੇ ਆਉਣੀ ਹੈ, ਕਿਸ ਤਰ੍ਹਾਂ ਦੀ ਤਿਆਰੀ ਕਰਕੇ ਆਵਾਂ, ਕੀ ਕੁਝ?
ਬਿਲਕੁਲ ਤਿਆਰੀ ਕਰਕੇ ਆਏ ਹਾਂ। ਆਹੀ ਫੈਕਟਸ ਫਿਗਰਸ ਨੇ, ਮੁੱਦੇ ਨੇ, ਉਹਨਾਂ ਤੇ ਗੱਲ ਕੀਤੀ ਜਾਣੀ ਹੈ।
ਤਾਂ ਸਿੱਧੇ ਤੌਰ ਤੇ ਅ, sukhwinder kotli ਮੰਨਦੇ ਆ ਕਿ ਅ, ਇਹ ਗੱਲ ਪਹਿਲਾਂ ਹੋਣੀ ਚਾਹੀਦੀ ਸੀ। ਸਾਢੇ ਤਿੰਨ ਸਾਲ ਦੀ ਸਰਕਾਰ ਹੋ ਗਈ, ਇਹ ਗੱਲ ਪਹਿਲਾਂ ਹੋਣੀ ਚਾਹੀਦੀ ਸੀ। ਬੇਅਦਬੀ ਦਾ ਜੋ ਅ, ਕੋਟਕਪੂਰਾ ਦੇ ਵਿੱਚ ਵਾਪਰਿਆ, ਗੋਲੀकांਡ ਵਾਪਰਿਆ, ਤਾਂ ਉਹ ਉਸ ਦਾ ਵੀ ਜ਼ਿਕਰ ਕਰਦੇ ਆ ਕਿ ਉਹਨਾਂ ਨੂੰ ਵੀ ਸਜ਼ਾਵਾਂ ਜਿਹੜੀਆਂ ਨੇ ਉਹ ਜ਼ਰੂਰ ਮਿਲਣੀਆਂ ਚਾਹੀਦੀਆਂ ਸੀ, ਪਰ ਨਹੀਂ ਮਿਲੀਆਂ। ਉਹ ਕਹਿੰਦੇ ਕਿ ਜੇਕਰ ਇਹ ਕਾਨੂੰਨ ਬਣਾਉਣ ਦੇ ਵਾਸਤੇ ਕੋਈ ਵੱਡਾ ਅੜਿੱਕਾ ਵਿੱਚ ਪੈਂਦਾ ਹੈ ਔਰ ਇਸ ਦੀ ਅਮੈਂਡਮੈਂਟ ਦੇ ਵਿੱਚ ਕੇਂਦਰ ਦੇ ਵਿੱਚ ਵੱਲੋਂ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਅਸੀਂ ਸਰਕਾਰ ਦੇ ਨਾਲ ਆ, ਪਰ ਉਹ ਕਹਿੰਦੇ ਕਿ ਸਾਫ਼ ਨੀਅਤ ਨਾਲ ਇਹ ਸਾਰਾ ਕੰਮ ਹੋਣਾ ਚਾਹੀਦਾ ਹੈ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਗਰਾ ਦਾ ਅਨਮਿਊਟ, punjab ਵਿਧਾਨ ਸਭਾ, ਚੰਡੀਗੜ੍ਹ।